ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਐਮਐਲਏ ਸਾਹਿਬ ਜੀ ਦੇ ਹੁਕਮਾਂ ਤੇ ਐਸਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਤੇ ਇੰਚਾਰਜ ਸਾਹਿਬ ਆਪਣੇ ਵਿੱਚ ਆਏ ਨੇ। ਜਿਹੜਾ ਸਰਕਾਰ ਵੱਲੋਂ ਇੱਕ ਮੁਹਿੰਮ ਸ਼ੁਰੂ ਕਰੀ ਗਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਆਪਣੇ ਪਿੰਡ ਸਿਆੜ ਦੇ ਵਿੱਚ ਜਿਹੜੇ ਵੀ ਕੋਈ ਚਿੱਟਾ ਵੇਚਦੇ ਨੇ, ਜਾਂ ਤਾਂ ਉਹ ਪਿੰਡ ਛੱਡ ਜਾਣ ਜਾਂ ਉਹ ਚਿੱਟਾ ਛੱਡ ਜਾਣ ਜੀ। ਕੰਮ ਇੱਕ ਹੀ ਹੋਊਗਾ। ਉਹਨਾਂ ਦੇ ਖਿਲਾਫ ਜਿਹੜੀ ਆ ਅਸੀਂ ਲਿਖਤੀ ਤੌਰ ਤੇ ਵੀ ਸ਼ਿਕਾਇਤਾਂ ਕਰਾਂਗੇ, ਪਹਿਲਾਂ ਪਰਚੇ ਵੀ ਕਰਾਇਆ। ਸਾਡੀ ਬੇਨਤੀ ਆ ਵੀ ਕੋਈ ਵੀ ਪਿੰਡ ਦਾ ਬੰਦਾ ਇੱਕ ਤਾਂ ਜ਼ਮਾਨਤ ਕਰਾਉਣ ਨਾ ਜਾਇਓ ਉਹਨਾਂ ਦੀ, ਕਿਉਂਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਜਿਹੜੇ ਬੰਦੇ ਲਾਉਂਦੇ ਨੇ ਉਹਨਾਂ ਨੂੰ ਵੀ ਬੇਨਤੀ ਆ ਵੀ ਚਲੋ ਉਹ ਇੱਕ ਮਰੀਜ਼ ਨੇ, ਉਹ ਛੱਡ ਜਾਣ, ਆਪਦਾ ਇਲਾਜ ਕਰਾ ਲੈਣ। ਜੇ ਇਲਾਜ ਕਰਾਉਣ ਨੂੰ ਨਹੀਂ ਪੈਸੇ ਤਾਂ ਉਹ ਸਾਡੇ ਨਾਲ, ਪੰਚਾਇਤ ਨਾਲ, ਆਪੋ ਆਪਣੇ ਵਾਰਡ ਦੇ ਪੰਚਾਂ ਨਾਲ ਸੰਪਰਕ ਕਰਨ। ਜਿਹੜਾ ਇਲਾਜ ਤੇ ਉਹਨਾਂ ਦੇ ਖਰਚਾ ਦਵਾਈ ਤੇ ਆਊਗਾ, ਉਹ ਪੰਚਾਇਤ ਵੱਲੋਂ ਜਿਹੜਾ ਖਰਚਾ ਸਾਰਾ ਕਰਿਆ ਜਾਊਗਾ। ਠੀਕ ਆ ਜੀ, ਚਾਹੇ ਅਸੀਂ ਆਪਦੀ ਜੇਬ ਚੋਂ ਕਰੀਏ, ਚਾਹੇ ਜਿੱਥੋਂ ਮਰਜ਼ੀ, ਚਾਹੇ ਕਿਸੇ ਐਨਆਰਆਈ ਤੋਂ ਮਦਦ ਮੰਗੀਏ।
ਪ੍ਰਸ਼ਾਸਨ ਵੀ ਕਰੂਗਾ ਮਦਦ।
ਪ੍ਰਸ਼ਾਸਨ ਵੀ ਮਦਦ ਕਰੂਗਾ ਉਹਦੇ ਵਿੱਚ। ਬਸ ਇਹੀ ਆ ਵੀ ਜਿਹੜੇ ਆਪਣੇ ਪਿੰਡ ਦੇ ਵਿੱਚ ਚਿੱਟਾ ਵੇਚਦੇ ਨੇ, ਤੁਸੀਂ ਵੀ ਸਾਰੇ ਉਹਨਾਂ ਨੂੰ ਮੰਨ ਲਓ ਦੱਸੋ, ਸਾਨੂੰ ਪੁਲਿਸ ਨੂੰ ਦੱਸੋ। ਤੁਹਾਡੇ ਕੋਲੇ ਖੜੇ ਨੇ ਐਸਐਚਓ ਸਾਹਿਬ, ਇਹਨਾਂ ਦਾ ਨੰਬਰ ਲੈ ਲਓ ਬਈ ਹੁਣ ਉਹ ਚਿੱਟੇ ਵਾਲੇ ਭਾਈ ਜਾਂ ਤਾਂ ਉਹਨਾਂ ਦੇ ਘਰ ਢਹਿਣਗੇ, ਕੰਮ ਇੱਕੋ ਹੀ ਹੋਊਗਾ। ਕਿਉਂਕਿ ਬਹੁਤ ਪਿੰਡਾਂ ਦੇ ਵਿੱਚ ਮੌਤਾਂ ਹੁੰਦੀਆਂ ਨੇ, ਕਿਉਂਕਿ ਮਾਵਾਂ ਵੀ, ਪਰਿਵਾਰ ਵੀ ਇੰਨੇ ਦੁਖੀ ਨੇ ਚਿੱਟੇ ਵਾਲਿਆਂ ਤੋਂ ਬਹੁਤ ਜ਼ਿਆਦਾ।
ਕਿਸੇ ਦੇ ਪੁੱਤ ਮਰਦੇ ਆਪਾਂ ਦੇਖ ਨਹੀਂ ਸਕਦੇ। ਤੁਸੀਂ ਆਪ ਹੀ ਦੇਖੋ, ਗੁਆਂਢ 'ਚ ਜਿੰਨਾ ਕੋਈ ਮਰਜ਼ੀ ਆਪਣਾ ਦੁਸ਼ਮਣ ਵੀ ਹੋਵੇ, ਇਹ ਜਿਹੜਾ ਦਾਤ ਹੁੰਦੀ ਹੈ ਨਾ ਬੱਚਿਆਂ ਦੀ, ਇਹ ਇਹੋ ਜਿਹੀ ਹੁੰਦੀ ਆ। ਤੇ ਜਿਹੜਾ ਕੱਟੜੇ ਤੋਂ ਕੱਟੜਾ ਦੁਸ਼ਮਣ, ਉਹ ਵੀ ਭੈਣ ਰੋ ਪੈਂਦਾ, ਉਹ ਵੀ ਕਹਿੰਦਾ ਨਹੀਂ ਯਾਰ, ਮੈਂ ਅੱਜ ਦੁੱਖ ਦੇ ਸਮੇਂ ਉਹਦੇ ਨਾਲ ਵਿੱਚ ਇਨਵੋਲਵ ਹੋਣਾ ਦੁੱਖ ਦੇ ਵਿੱਚ, ਤੇ ਆਪਾਂ ਆਣੀ ਕਿਉਂ ਦਈਏ?